ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਜਰਸੀ ਤੇ ਇੱਕ ਐਚ ਐਫ ਦੋ ਦਿਖਾਵਾਂਗੇ ਤੁਹਾਨੂੰ ਮਈਆਂ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਵੀਰੇ ਹਰਮਨ, ਪਿੰਡ ਮਾਣੂਕੇ ਤੇ ਜ਼ਿਲ੍ਹਾ Ludhiana.
ਜ਼ਿਲ੍ਹਾ Ludhiana, ਮਾਣੂਕੇ ਲੱਖਾ ਝੋਲੜਾ ਇਦਾਂ ਦੇ ਪਿੰਡ ਨਾਲ ਆ ਗਏ ਹਨਾ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ।
ਉਨਾਸੀ ਸੱਤ ਸੌ ਇਕੱਤੀ ਉਨਾਸੀ ਸੱਤ ਸੌ ਛੱਤੀ
ਛੱਤੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ। ਇੱਕ ਹੋਰ ਨੰਬਰ ਲੈ ਲਓ।
ਇਕਹੱਤਰ ਨੌ ਸੌ ਅਠੱਤਰ
ਹਾਂਜੀ, ਇੱਕ ਹੋਰ ਨੰਬਰ ਜੀ ਚੁਰਾਨਵੇਂ ਇਕਹੱਤਰ
ਚੁਰਾਨਵੇਂ ਇਕਹੱਤਰ ਪੰਜਾਹ ਪੰਜ ਸੌ ਇੱਕ।
ਪੰਜਾਹ ਪੰਜ ਸੌ ਇੱਕ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ, ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਵੀਰੇ ਦੂਜਾ ਸੂੰਦੀ ਆ, ਪਲੂਣ ਦਾ ਇਹਦਾ ਵੀਰੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਠੰਡੀ ਸੀਲ ਤਾਂ ਆਈ ਬਹਿ ਜਾਓ ਥੱਲੇ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਨੰਗੇ ਲੇਵੇ ਦੀ ਆ, ਸਾਫ ਸੁਥਰੀ ਪੂਰੀ, ਅੱਗੇ ਪਿੱਛੇ ਦਾ ਹਵਾਨਾ। ਤੇ ਦਿਨ ਕਹਿ ਕੇ ਲੈਂਦੀ ਆ ਸੂਣ ਦੇ ਇਹ?
ਦਿਨ ਅਸਲ ਵੀਰੇ ਇਹਦੇ ਅਠਾਰਾਂ ਤਰੀਕ ਨੂੰ ਪੂਰੇ ਆ, ਇੱਕ ਦੋ ਦਿਨ ਉੱਤੇ ਵੀ ਲੈ ਸਕਦੇ ਆ, ਸੂ ਵੀ ਪਹਿਲਾਂ ਵੀ ਸਕਦੇ, ਕੋਈ ਇਹਦੇ ਵਿੱਚ ਤਿਆਰੀ ਵੀ ਆ ਫੁੱਲ।
ਠੀਕ, ਅਠਾਰਾਂ ਤਰੀਕ ਨੂੰ ਇਹ ਦਿਨ ਪੂਰੇ ਆ। ਪਲੂਣ ਦਾ ਇਹਦਾ ਬਾਰਾਂ ਕਿਲੋ ਦੁੱਧ ਦਿੱਤਾ ਵਾ। ਤੇ ਐਤਕੀ ਅੰਦਾਜ਼ਾ ਲਾ ਕੇ ਚੱਲੇ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਐਤਕੀ ਵੀਰੇ ਚੌਦਾਂ ਪਲੱਸ ਪਾ ਦੋ,
ਚੌਦਾਂ ਪਲੱਸ। ਤੇ ਖਿੱਚਰ ਖੁੱਚਰ ਚੀਪਾ ਚੂਪਾ ਓਕੇ ਆ ਜਾਵਾਂ?
ਜਮਾ ਇੱਕ ਨੰਬਰ ਆ ਬਾਈ,
ਜੇ ਕੋਈ ਆਨਲਾਈਨ ਮੰਗਾ ਲੇ ਕੋਈ ਲਾਂਭਾ ਤਾਂ ਨਹੀਂ ਦਊਗਾ?
ਨਾ ਕੋਈ ਨਹੀਂ, ਗਾਰੰਟੀ ਦੇ ਵੀ ਦੇ ਦਾਂਗੇ ਬਾਈ।
ਭਾਅ ਇਹਦਾ ਕੀ ਰੱਖਿਆ?
ਭਾਅ ਵੀਰੇ ਇੱਕ ਲੱਖ ਪੱਚੀ ਹਜ਼ਾਰ ਰੁਪਿਆ, ਇੱਕ ਲੱਖ ਪੰਦਰਾਂ ਦੀ ਦੇਵਾਂਗੇ, ਦੇਵਾਂਗੇ
ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਜੇ ਕੋਈ ਬੰਦਾ ਲਊ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰ ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੂਜਾ ਸੂਆ ਝੋਟੀ ਸੂੰਦੀ ਪਈ ਆ। ਪੁੜੇ ਲਗਭਗ ਤੋੜੇ ਵਿਆ, ਇੱਕ ਅੱਧੇ ਦਿਨ ਦੇ ਵਿੱਚ ਖੇੜਾ ਇਹਨੇ ਸੂ ਪੈਣਾ। ਚੰਗਾ ਸਿੰਗ, ਮੂੰਹ ਮੱਥਾ ਸੋਹਣਾ, ਪਤਲਾ ਕੁੱਬਲਾ ਤੇ ਜਿੰਦ ਜਾਨ ਸਾਫ ਸੁਥਰੀ ਆ ਜਿੰਨੀ ਵੀ ਗੱਲ ਕਰੀਏ। ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਸੂ ਨੂੰ ਟੱਚ ਕਰਦਾ ਪਿਆ ਤੇ ਚਾਰ ਚਾਰ ਉਂਗਲਾਂ ਦੀ ਬਿੱਥੀ ਤੇ ਇਹਦੇ ਥਣ। ਸੋ ਲੇਵਾ ਦੇਖੋ, ਬਹੁਤ ਸੋਹਣਾ ਲੇਵਾ ਤੇ ਇਦਾਂ ਲੱਗਿਆ ਹੋਇਆ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਵਾਲੇ ਝੋਟੀ ਵਾਲਾ। ਪਰ ਵੀਰ ਨੇ ਰੇਟ ਬਿਲਕੁਲ ਜੈਨੂਅਨ ਜਿਹਾ ਮੰਗਿਆ, ਇੱਕ ਲੱਖ ਪੱਚੀ ਹਜ਼ਾਰ ਕੀਮਤ ਆ, ਇੱਕ ਪੰਦਰਾਂ ਦੇ ਵਿੱਚੋਂ ਘਰ ਦਾ ਮਾਨਤਾਨ ਹੋਊਗਾ। ਸੋ ਥਣ ਹਵਾਨਾ ਦੇਖੋ, ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਸੋ ਮੁੱਠੀ ਮੁੱਠੀ ਦਾ ਥਣ, ਕੋਈ ਇਹ ਨਹੀਂ ਗੱਲ ਵੀ ਛੋਟਾ ਥਣ ਜਾਂ ਥਣ ਵੱਡਾ ਹੋਊਗਾ। ਸੋ ਥਣ ਦੇਖੋ, ਥਣਾਂ ਦੀ ਪੂਰੀ ਸਾਫ ਸੁਥਰੀ ਆ। ਤੇ ਬਾਕੀ ਮੇਨ ਗੱਲ ਆਪਾਂ ਦੇਖੀਏ, ਠੰਡੀ ਠਾਰ ਬਹੁਤ ਆ ਹਨਾ। ਤੇ ਬਾਈ ਜੀ ਜਿਹੜੇ ਦੂਜੇ ਨੰਬਰ ਤੇ ਆਪਾਂ ਇਹ ਮੈਂਹ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਹੋਊਗੀ?
ਇਹ ਬਾਈ ਘਰੇਲੂ ਆਪਾਂ ਆਪਣੇ ਪਿੰਡੋਂ ਹੀ ਲਈ ਆ, ਘਰ ਵਾਲੇ ਬੰਦਿਆਂ ਤੋਂ। ਉਹ ਤਾਂ ਤੀਜਾ ਕਹਿੰਦੇ ਸੀ, ਆਪਾਂ ਚੌਥਾ ਮੰਨ ਕੇ ਸੂਆ ਲਈ ਆ।
ਠੀਕ, ਚੌਥਾ ਮੰਨ ਕੇ ਲੈ ਲੇ ਬੰਦਾ। ਕਿੰਨਾ ਕੁ ਦੁੱਧ ਦਿੱਤਾ ਪਿਛਲੀ ਵਾਰ ਇਹਨੇ?
ਉਹ ਕਹਿੰਦੇ ਵੀ ਦਸ ਗਿਆਰਾਂ ਕਿਲੋ ਦੁੱਧ ਦਿੱਤਾ, ਆਪਾਂ ਪਰ ਦਸ ਕਿਲੋ ਹੀ ਕਵਾਂਗੇ, ਬੰਦਾ ਲੈ ਜਾਵੇ।
ਵੀ ਦਸ ਕਿਲੋ ਦੁੱਧ ਮੰਨ ਕੇ ਬੰਦਾ। ਠੀਕ ਹੈ, ਤੇ ਦਿਨ ਕਿਆ ਕੱਢਦੀ ਨੈਟ ਜੇ?
ਦਿਨ ਬਾਈ ਇਹਨੇ ਵੀਹ ਤਰੀਕ ਨੂੰ ਪੂਰੇ ਆ, ਠੰਡੀ ਸੀਲ ਬਥੇਰੀ ਆ, ਜੇ ਮਰਜੀ ਬੰਦਾ ਬੈਠਾ ਰਵੇ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ ਮੁੱਲ ਤਾਂ ਅੱਸੀ ਹਜ਼ਾਰ ਰੁਪਈਆ ਤੇ ਸੱਤਰ ਦੀ ਯੈਸ ਨੋ ਗੱਡੀ 'ਚ ਪੈਣ ਵਾਲੀ ਗੱਲ ਆ, ਸੱਤਰ ਦੀ, ਕੱਲੇ ਸੱਤਰ ਦੀ।
ਠੀਕ ਹੈ, ਕਿੰਨੇ ਦੀ? ਕੱਲੇ ਸੱਤਰ ਦੀ। ਬਾਹਲਾ ਮਾਨਦਾਰ ਖਿੱਚਿਆ ਕਿਤੇ ਹੋਣੀ ਨੇ ਇਹਦੇ 'ਚ।
ਬਸ ਥੋੜਾ ਘਣਾ ਹੀ, ਬਸ ਇੱਕ ਸੌ ਖੰਡ ਛੋਟ ਕਰਦਾ ਹੀ ਫਰਕ ਹੈ ਜੀ ਇਹ 'ਚ।
ਠੀਕ ਹੈ, ਵੀ ਲੱਖ ਮੰਗ ਲਈ, ਨੱਬੇ ਮੰਗ ਲਈਏ।
ਕਿਉਂ ਜੀ ਆਇਆ ਤੋਕੜ ਵੀ ਸੱਤਰ ਨੂੰ ਵਿਕੀ ਜਾਂਦੀ ਅੱਜ ਕੱਲ, ਆਪਾਂ ਸੱਤਰ ਦੀ ਸੱਜਰ ਦੇ ਰਹੇ ਹਾਂ।
ਚੱਲ ਮੈਂ ਕੱਦ ਕੱਟ ਦਰਮਿਆਨਾ ਥੋੜਾ ਹਨਾ।
ਉਸ ਹਿਸਾਬ ਨਾਲ। ਸੋ ਵੀਰੋ ਸੱਤਰ ਹਜ਼ਾਰ ਦੀ ਮੈਂਹ ਸਿਰਫ, ਤੇ ਦੁੱਧ ਮੰਨ ਕੇ ਚੱਲੀਏ ਦਸ ਮੰਨ ਕੇ ਲੈ ਲੇ ਬੰਦਾ ਵੀ ਦਸ ਕਿਲੋ ਦੁੱਧ ਵਾਲੀ ਮੈਂਹ ਹੈਗੀ ਆ। ਸੋ ਸਿੰਗ ਮੂੰਹ ਮੱਥਾ ਦੇਖੋ ਸਾਫ ਸੁਥਰਾ। ਸੋ ਰੇਟ ਬਿਲਕੁਲ ਜੈਨੂਅਨ ਜਮਾ ਸੱਤਰ ਹਜ਼ਾਰ ਵਾਲਾ ਭਾਅ। ਚਾਹੇ YouTube ਖੋਲ੍ਹ ਲਿਓ, Facebook ਖੋਲ੍ਹ ਲਿਓ, ਕੁਛ ਮਰਜ਼ੀ ਖੋਲ੍ਹੀ ਚੱਲਿਓ, ਸੱਤਰ ਹਜ਼ਾਰ ਵਾਲੀ ਮੈਂਹ ਮਿਲੂਗੀ ਤਾਂ ਸਿਰਫ Dhillon Dairy Farm ਤੇ ਮਿਲੂਗੀ, ਔਰ ਕਿਸੇ ਚੈਨਲ ਤੇ ਨਹੀਂ ਮਿਲਣੀ। ਇਹ ਵੀ ਜੱਟ ਦਾ ਦਾਅਵਾ ਹੈਗਾ। ਤੇ ਜਿਹਨੇ ਦੁੱਧ ਪੀਣਾ, ਤੇ ਦੁੱਧ ਪੀਣ ਦਾ ਮਤਲਬ ਆ ਸਿਰਫ ਵੀ ਡੋਲੂ ਚੱਕ ਕੇ ਜਾਂਦੇ ਨੂੰ ਸ਼ਰਮ ਆਉਂਦੀ, ਅਸਲੀ ਦੁੱਧ ਪੀਓਗੇ ਸੱਤਰ ਹਜ਼ਾਰ ਰੁਪਇਆ ਲਾ ਕੇ ਘਰੇ। ਤੇ ਸੱਤਰ ਹਜ਼ਾਰ ਦੇ ਵਿੱਚ ਇਹ ਨਹੀਂ ਗੱਲ ਵੀ ਥਣ ਵੀ ਜੁੜਦੇ ਆ, ਠੀਕ ਹੈ, ਥਣ ਵੀ ਗਿੱਠ ਗਿੱਠ ਦੀ ਵਿੱਥੀ ਦੇ ਹਨਾ, ਤੋਰ ਦੀ ਮਾੜੀ ਲੰਬੀ ਹੋਰ।
ਨਾੜਾ ਨੂੜਾ ਬਹੁਤ ਆ ਵੀਰੇ, ਦੁੱਧ ਵਾਲੇ ਵੇਸ ਖਾਣ ਵੀ। ਹਾਂਜੀ ਹਾਂਜੀ।
ਸੋ ਸੱਤਰ ਹਜ਼ਾਰ ਦੇ ਭਾਅ ਦੇ ਵਿੱਚ ਗਿੱਠ ਗਿੱਠ ਦੀ ਵਿੱਥੀ ਦਾ ਥਣ ਆ, ਦੁੱਧ ਦਸ, ਸਾਢੇ ਦਸ ਤੇ ਸਾਢੇ ਨੌ ਇੰਨੇ ਦੁੱਧ ਤੇ ਚੱਲੂਗੀ। ਕੱਦ ਜ਼ਰੂਰ ਦਰਮਿਆਨਾ, ਪਰ ਵਜਨ ਵਜੂਦ ਮੈਂਹ ਦੇ ਵਿੱਚ ਹੈਗਾ। ਰਾਜੀ ਸਮੀ ਬੜੀ ਵੀ ਲੋਕਲ ਘਰੇਲੂ ਮੈਂਹ ਲੈਤੀ ਵੇ ਬਾਈਆਂ ਦੀ, ਤੇ ਲੇਵਾ ਬਿਲਕੁਲ ਸੂਣ ਨੂੰ ਲਈ ਫਿਰਦੀ ਹੈ। ਸੋ ਦੇਖੋ ਥਣਾਂ ਦੀ ਵਿੱਥੀ ਬਹੁਤ ਚੰਗੀ ਹੈ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਵਿੱਥੀ ਤੇ ਜਿੰਦ ਜਾਨ ਵਾਲੇ। ਤੇ ਅੱਗੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ,
ਇਹ ਬਾਈ ਆਪਾਂ ਇਹ ਦੂਜਾ ਸੂਆ ਬੰਦੇ ਕਹਿੰਦੇ ਸੀ ਜਿਨ੍ਹਾਂ ਤੋਂ ਲਈ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ,
ਤੇ ਬੈੜ ਉਹਨਾਂ ਨੇ ਪੱਚੀ ਕਿਲੋ ਦੁੱਧ ਕਹਿ ਕੇ ਦਿੱਤੀ ਵੀ ਪੱਚੀ ਕਿਲੋ ਦਊ, ਪਰ ਐਤਕੀ ਤੀਹ ਪਲੱਸ ਦੁੱਧ ਦਊਗੀ।
ਤੀਹ ਪਲੱਸ,
ਹਾਂਜੀ, ਕਿਉਂ ਸੰਮੀ ਭਲੀ ਬਹੁਤ ਆਈ।
ਠੀਕ ਹੈ।
ਹਾਂਜੀ, ਭਾ ਇਹਦਾ ਮੁੱਲ ਤਾਂ ਹੀ ਜਿੰਨਾ ਮਰਜ਼ੀ ਕਰਾ ਲਓ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਯਾਨੀ ਸੱਤਰ ਦੀ ਹਾਂ ਨਾ ਗੱਡੀ 'ਚ ਪੈਣ ਵਾਲੀ ਗੱਲ ਹੀ ਆ।
ਭਾਅ ਇਹਦਾ ਕੀ ਰੱਖਿਆ? ਠੀਕ ਹੈ, ਸੱਤਰ ਹਜ਼ਾਰ ਦੇ।
ਹਾਂਜੀ,
ਤੇ ਦੁੱਧ ਮੰਨ ਕੇ ਚੱਲੇ ਐਤਕੀ ਬੰਦਾ ਧੋਰੀ ਬਾਹਰ ਨੂੰ ਦਿਨ ਹਫਤਾ ਕੱਢ ਜੂ ਅਜੇ,
ਤੀਹ ਪਲੱਸ ਦਊ ਦਿਨ ਇਹਦੇ ਹੀ ਸਹੀ ਬਾਈ ਤਰੀਕ ਨੂੰ ਪੂਰੇ ਆ।
ਠੀਕ ਹੈ, ਹਫਤਾ ਲੈਂਦੀ ਆ ਜੇ।
ਹਾਂਜੀ ਹਾਂਜੀ।
ਸੋ ਹਫਤਾ ਲੈਂਦੀ ਆ, ਦੇਣੀ ਆਪਾਂ ਸਿਰਫ ਸੱਤਰ ਹਜ਼ਾਰ ਦੀ ਆ। ਸੋ ਸੱਤਰ ਹਜ਼ਾਰ ਦੀ ਵਹਿੜ ਬਣ ਜਾਊਗੀ। ਕੱਦ ਕਾਠ ਬਹੁਤ ਆ ਤੇ ਥੋੜ੍ਹਾ ਜਿਹਾ ਇੱਕ ਪਾਸੇ ਭਲਾ ਪਾਈ ਜਾਂਦੀ ਆ। ਤੇ ਬਾਕੀ ਥਣ ਤੁਹਾਨੂੰ ਦੇਖੋ, ਹੱਥੀ ਚੁਆਈ ਵਾਲਾ ਸੋਹਣਾ ਗੁੱਲੇ ਵਾਲਾ ਥਣ ਆ, ਤੇ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦਾ। ਸਿਰਫ ਤੇ ਸਿਰਫ ਸੱਤਰ ਹਜ਼ਾਰ ਸੱਤਰ ਹਜ਼ਾਰ ਰੁਪਏ ਕੀਮਤ ਹੈ ਇਹਦੀ।
ਆ ਫੜੀ
ਸੋ ਥਣ ਵਗੈਰਾ
ਠੰਡੀ ਸੀਲ ਬਥੇਰੀ ਆ ਵੀਰੇ, ਜਿਵੇਂ ਮਰਜ਼ੀ ਬੰਦਾ ਬੈਠਾ ਰਵੇ, ਲੈ ਕੋਈ ਚੱਕਰ ਹੀ ਨਹੀਂ ਗਾਂ ਨੂੰ। ਤੇ
ਤੇ ਰੇਟ ਸਿਰਫ ਸੱਤਰ ਹਜ਼ਾਰ ਹੀ ਹੈ ਹਨਾ।
ਹਾਂਜੀ, ਤੇ ਮੇਰੇ ਜਿੱਡੀ ਆ ਦੇਖ ਲਓ। ਲੈ
ਤੇ ਕੋਈ ਵੀਰ ਕਹੇ ਸੱਠ ਲੈ ਲਾ, ਬਾਹਠ ਲੈ ਲਾ, ਫਾਇਦਾ ਨਹੀਂ ਕੋਈ, ਜਾਇਜ਼ ਗੱਲ ਆ ਜਮਾਂ।
ਨਾ ਆਪਾਂ ਨੂੰ ਉਹ ਫੋਨ ਹੀ ਨਾ ਲਾਵੇ ਬਾਈ, ਜਾਇਜ਼ ਗੱਲ ਆ
ਪਹਿਲਾਂ ਹੀ ਉਹਨੇ ਮੰਗ ਲਏ ਜਿੰਨੇ ਲੈਣੇ ਆ ਹਨਾ,
ਬਾਈ। ਲੋਕਾਂ ਦੇ ਮੁੱਲ ਇਹੋ ਜਿਹੀ ਗਾਂ ਕਿਸੇ ਦੇ ਹੋਰ ਚੰਗੇ ਘਰੇ ਖੜੀ ਹੁੰਦੀ ਲੱਖ ਇੱਕ ਲੱਖ ਦਸ ਮੁੱਲ ਹੋਣਾ ਸੀ, ਆਪਾਂ ਤਾਂ ਜਮਾ ਜੈਨੂਅਨ ਰੇਟ ਮੰਗਿਆ
ਤੇ ਜਮਾਂ ਫਿਰ ਨਿੰਬੂ ਨੂੰ ਨਿਚੋੜ ਕੁੱਟ ਕੇ ਲੈਂਦੇ ਆ ਪੂਰੀਆਂ ਜਮਾਂ ਹਨਾ।
ਜਮਾ। ਹਾਂਜੀ
ਸੋ ਵੀਰੋ ਇਹ ਵਪਾਰ ਆ ਜਿਹੜਾ ਮੰਨ ਕੇ ਚੱਲੋ ਵੀ ਨਗਦ ਲਓ ਤੇ ਨਗਦ ਵੇਚੋ ਹਨਾ।
ਹਾਂਜੀ।
ਸੋ ਨਗਦ ਵਾਲਾ ਸਿਸਟਮ ਆ, ਨਹੀਂ ਇੱਦਾਂ ਦੀ ਵੈੜ ਦਾ ਮੁੱਲ ਨੱਬੇ ਪਚਾਨਵੇਂ ਲੱਖ ਤੀਹ ਦੇ ਦੂ,
ਹਜੇ ਤਾਂ ਬਾਲ ਫਲੂ ਬਹੁਤ ਪਿਆ ਲੈ।
ਇਹਦੇ ਕੋਈ ਪਤਾ ਨਹੀਂ ਕਿਹੜਾ ਲੱਗਿਆ ਕਿਹੜਾ ਨਹੀਂ ਹਨਾ।
ਨਹੀਂ ਉਹ ਨਹੀਂ ਕੋਈ ਪਤਾ ਹੀ, ਐਵੇਂ ਆਪਾਂ ਝੂਠ ਤੂਫਾਨ ਬੋਲੀਏ ਉਹਦਾ ਕੋਈ ਫਾਇਦਾ ਨਹੀਂ।
ਐਵੇਂ ਡੈਨਮਾਰਕ ਕਹਿ ਜੀ ਪੰਜਾਹ ਜ਼ੀਰੋ ਬਾਹਠ ਦੀ ਆ ਤੇ ਮੰਗ ਲਈਏ ਲੱਖ ਰੁਪਈਏ ਦਾ,
ਯਾਨੀ ਇੰਨਾ ਪਤਾ ਵੀ ਉਹ ਕਹਿੰਦਾ ਚੰਗਾ ਸੀਮਨ ਲਵਾਇਆ ਸੀ,
ਜਾਇਜ਼ ਗੱਲ ਆ। ਸੋ ਇੱਕ ਬੱਚਾ ਜਿਹਦੇ ਕਾਲਾ ਚਾਹੇ ਚਿੱਟਾ, ਪਰ ਰੇਟ ਆ ਪੂਰਾ ਵੱਧ, ਦੁੱਧ ਪੀ ਕੇ ਵੀ ਮੰਨ ਕੇ ਚੱਲੋ ਇੱਦਾਂ ਦੀ ਪੱਚੀ ਤੀਹ ਹਜ਼ਾਰ ਦੀ ਫੰਡਰ ਗਾਂ ਪੈ ਕਹਿੰਦੇ ਦਸ ਬਾਰਾਂ ਕਿਲੋ ਦੁੱਧ ਹੁੰਦਾ ਥੱਲੇ।
ਉਹ ਉਹਦੀ ਇੱਛਾ।
ਅੱਗੇ ਆ ਗਈ ਵੀਰੇ ਜਰਸੀ ਚੌਥੇ ਨੰਬਰ ਤੇ,
ਇਹ ਜਰਸੀ ਦਾ ਹੀ ਦੂਜਾ ਸੂਆ, ਮੂੰਹੋਂ ਚਾਰ ਦੰਦਾ।
ਮੂੰਹੋਂ ਚਾਰ ਦੰਦ, ਦੂਜਾ ਸੂਆ, ਦਿਨ ਕਹਿ ਕੇ ਲੈਂਦੀ ਆ
ਦਿਨ ਜੀ ਇਹਦੇ ਪੱਚੀ ਤਰੀਕ ਨੂੰ ਪੂਰੇ ਆ ਸਗੋਂ।
ਪੱਚੀ ਤਰੀਕ ਨੂੰ ਦਿਨ ਪੂਰੇ। ਇਹਦਾ ਵੀ ਭਾਅ ਦੱਸ ਦੇ ਪਹਿਲਾਂ ਹੀ ਫਿਰ ਤੂੰ,
ਪਲੂਨ ਨੇ ਇਹਦਾ ਭਾਅ ਤਾਂ ਹੀ ਆਪਾਂ ਜਿਹੜਾ ਕੋਈ ਮਰਜ਼ੀ ਕਰ ਲਈਏ, ਸੱਤਰ ਕਰ ਲਈਏ, ਪਝੱਤਰ ਕਰ ਲਈਏ, ਲੋਕਾਂ ਵਾਂਗੂ ਨਹੀਂ, ਪਰ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਗੱਲ ਆ। ਪੈਂਹਠ ਦੀ ਵੱਛੀ ਦੇ ਦਾਂਗੇ।
ਤੇ ਕੱਦ ਕਾਠ ਬਹੁਤ ਆ ਜੀ,
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਹ ਪਲੱਸ ਦੇ ਦੂ ਜੀ।
ਵੀਹ ਪਲੱਸ ਤੇ ਪੈਂਹਠ ਹਜ਼ਾਰ ਦੀ, ਲੇਵਾ ਅੱਗੇ ਪਿੱਛੇ ਦਾ ਹਨਾ।
ਹਾਂਜੀ ਹਾਂਜੀ।
ਪੂਰੀ ਹਾਈਟ ਵਾਲੀ ਆਏ ਨਹੀਂ ਕਿ ਛੋਟੀ ਆ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਿਰਫ ਪੈਂਹਠ ਹਜ਼ਾਰ ਦੀ ਦੂਜਾ ਸੂਆ ਸੂੰਦੀ ਪਈ ਆ। ਕੱਦ ਕਾਠ ਵੀ ਚੰਗਾ, ਇਹ ਨਹੀਂ ਗੱਲ ਵੀ ਕੱਲਾ ਰੇਟ ਛੋਟਾ।
ਰੀਨਲ ਪੰਜਾਬ ਵਾਲੀ ਜਰਸੀ ਰੀਨਲ।
ਸੋ ਇਹ ਜੇ ਭਾਣੀ ਕਿਤੇ ਮਿਲਣੇ, ਵੀਰ ਨੂੰ ਬਾਰ-ਬਾਰ ਫੋਨ ਕਰੋਗੇ ਪਸ਼ੂ ਕਦੋਂ ਆਉਣਗੇ ਤੇਰੇ। ਸੋ ਦੇਖੋ ਜਮਾ ਕਿਆ ਪਤਾ, ਟੋਆ ਵਗੈਰਾ ਮੱਥੇ ਤੇ ਤੇ ਸਾਫ ਸੁਥਰਾ ਜਮਾ। ਤੇ ਫਿਰ ਦਿਨ ਤਾਂ ਲਾ ਦਿੰਦਾ ਹੋਗਾ ਪੰਜ ਸੱਤ ਪਸ਼ੂ ਇਕੱਠੇ ਕਰਨ ਤੇ।
ਨਹੀਂ ਜੀ, ਇੱਕ ਦੋ ਦਿਨਾਂ ਦੀ ਮਾਲਕ ਭਰ ਦੂ।
ਅੱਛਾ
ਕਿਉਂ ਆਪਾਂ ਜੈਨੂਅਨ ਰੇਟ ਤੇ ਲੈਣਾ, ਜੈਨੂਅਨ ਤੇ ਹੀ ਦੇਣਾ, ਕੋਈ ਬਾਹਲਾ ਨਹੀਂ।
ਠੀਕ ਹੈ,
ਹਜ਼ਾਰ ਪੰਜ ਸੌ ਦੇ ਪਸ਼ੂ ਦੇ ਦਿੱਤਾ ਅਗਲੇ ਨੂੰ।
ਜਾਇ ਅਗਲਾ ਚਾਰ ਵੀ ਮੰਨ ਕੇ ਚਲੋ ਦੋ ਪੰਦਰਾਂ ਸੋਲਾਂ ਵੇਚ ਕੇ ਛੇ ਹਜ਼ਾਰ ਬਣ ਗਿਆ।
ਹਾਂਜੀ,
ਸੋ ਰੇਟ ਬਿਲਕੁਲ ਜੈਨੂਅਨ ਸੱਤ ਇਹ ਹੈਗੀ ਪੈਂਹਠ ਹਜ਼ਾਰ ਦੀ ਸਿਰਫ, ਹਨਾ?
ਪੈਣ ਚੋਂ ਵੀ ਮਾਨਦਾਨ ਕਰਦਾ ਹੈ ਬੰਦੇ ਵਾਲੇ।
ਜਾਇਜ਼ ਗੱਲ ਆ। ਸੋ ਵੀਰੋ ਬਹੁਤ ਵੀ ਡਿਮਾਂਡ ਕਰਦੇ ਕਿ ਪੈਂਹਠ ਹਜ਼ਾਰ ਦੇ ਲਗਭਗ ਜਰਸੀ, ਸੱਤਰ ਹਜ਼ਾਰ ਦੀ ਐਚ ਐਫ ਗਾਂ ਤੇ ਸੱਤਰ ਹਜ਼ਾਰ ਵਾਲੀ ਝੋਟੀ। ਇਹ ਮੰਨ ਕੇ ਚੱਲੋ ਵੀ ਤੋਕੜਾਂ ਦੇ ਭਾਅ ਹੋਏ ਪਏ, ਸਿਰਫ ਫੰਡਰਾ ਸੱਤਰ ਸੱਤਰ ਦੇ ਵਿਕਦੀਆਂ ਤੇ ਬਿਲਕੁਲ ਜੈਨੂਅਨ ਰੇਟ।
ਬਾਕੀ ਹਜੇ ਵੀ ਇਹ ਕਹਿਣ ਖੁੱਲੇ ਹੀ ਲੈ ਜੂ,
ਕੱਢ ਜੂਗੀ ਦੇਣ ਕੇ ਜੀ। ਹਾਂ
ਕੱਢ ਜੂ ਜੀ। ਹਜੇ ਤਾਂ ਹੁਣੇ ਭਲਾਈ ਆ ਪਾਉਣ ਲੱਗੀ ਆ, ਅਸਲ ਬੈਬਾਦੀ ਜੀ ਹੁਣ ਪਲਾਉਣ ਲੱਗੀ ਆ। ਉਹ ਕਹਿੰਦੇ ਬਣਦੀ ਬਹੁਤ ਆ ਜੀ।
ਠੀਕ ਹੈ, ਨੰਬਰ ਬੋਲ ਜੀ ਦੁਬਾਰਾ ਆਪਣਾ।
ਨੰਬਰ ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ।
ਸੋ ਪਿੰਡ ਮਾਣੂਕੇ, ਜ਼ਿਲ੍ਹਾ Ludhiana.